ਬਹੁਤ ਹੀ ਸਤਿਕਾਰਯੋਗ ਅਧਿਆਪਕ ਸਾਥੀਓ ਅਤੇ ਪਿਆਰੇ ਬੱਚਿਓ, ਅੱਜ ਦੇ ਇਸ ਵੀਡੀਓ ਲੈਕਚਰ ਦੇ ਵਿੱਚ ਆਪਾਂ ਨੌਵੀਂ ਜਮਾਤ ਸਾਹਿਤਮਾਲਾ ਪੁਸਤਕ ਵਿੱਚੋਂ ਇਕਾਂਗੀ ਭਾਗ ਦੇ ਸਾਰੇ ਹੀ ਮਹੱਤਵਪੂਰਨ ਪ੍ਰਸ਼ਨ ਜਿਹੜੇ ਹੈ ਵਸਤੂਨਿਸ਼ਠ ਉਹ ਕਰਾਂਗੇ। ਆਓ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਇਕਾਂਗੀ ਗਊਮੁਖਾ ਸ਼ੇਰਮੁਖਾ। ਹਾਂਜੀ, ਪਹਿਲਾ ਪ੍ਰਸ਼ਨ ਹੈ ਬੇਟਾ ਕਿ ਗਊਮੁਖਾ ਸ਼ੇਰਮੁਖਾ ਇਕਾਂਗੀ ਦਾ ਲੇਖਕ ਕੌਣ ਹੈ? ਤਾਂ ਗੁਰਚਰਨ ਸਿੰਘ ਜਸੂਜਾ। ਪਹਿਲੇ ਪ੍ਰਸ਼ਨ ਦਾ ਉੱਤਰ ਹੈ ਗੁਰਚਰਨ ਸਿੰਘ ਜਸੂਜਾ। ਗੁਰਚਰਨ ਸਿੰਘ ਜਸੂਜਾ ਦੁਆਰਾ ਲਿਖੀ ਇਕਾਂਗੀ ਦਾ ਨਾਮ ਕੀ ਹੈ? ਗਊਮੁਖਾ ਸ਼ੇਰਮੁਖਾ। ਗਊਮੁਖਾ ਸ਼ੇਰਮੁਖਾ ਇਕਾਂਗੀ ਦੇ ਕਿੰਨੇ ਪਾਤਰ ਹਨ? ਤਾਂ ਗਊਮੁਖਾ ਸ਼ੇਰਮੁਖਾ ਇਕਾਂਗੀ ਦੇ ਚਾਰ ਪਾਤਰ ਹਨ ਬੇਟਾ। ਦੇਖੋ, ਇੱਕ ਤਾਂ ਹੈ ਸ਼ਰਨ ਸਿੰਘ, ਚੋਪੜਾ ਸਾਹਿਬ, ਸੁਦਰਸ਼ਨ ਅਤੇ ਕਿਸ਼ਨ ਦੇਈ। ਸੁਦਰਸ਼ਨ ਕਿਸ਼ਨ ਦੇਈ ਦਾ ਕੀ ਲੱਗਦਾ? ਪੁੱਤਰ ਹੈ ਬੇਟਾ। ਕਿਸ਼ਨ ਦੇਈ ਸੁਦਰਸ਼ਨ ਦੀ ਕੀ ਲੱਗਦੀ ਹੈ? ਮਾਂ ਹੈ ਬੇਟਾ। ਕਿਸ਼ਨ ਨਹੀਂ ਹੈ, ਕਿਸ਼ਨ ਦੇਈ, ਠੀਕ ਹੈ ਨਾ, ਕਿਸ਼ਨ ਦੇਈ। ਸ਼ਰਨ ਸਿੰਘ ਕੀ ਕੰਮ ਕਰਦਾ ਹੈ? ਦਲਾਲੀ ਦਾ ਕੰਮ ਕਰਦਾ ਹੈ। ਹਾਂਜੀ, ਅੱਗੇ ਹੈ ਬੇਟਾ, ਸ਼ਰਨ ਸਿੰਘ ਨੂੰ ਸ਼ਰਨ ਸਿੰਘ ਕਿਸ ਨੂੰ ਮਜਬੂਰ ਕਰਕੇ ਮਕਾਨ ਦਿਖਾਉਣ ਲਈ ਦਿਖਾਉਣ ਲਈ ਲੈ ਕੇ ਜਾਂਦਾ ਹੈ? ਚੋਪੜਾ ਸਾਹਿਬ ਨੂੰ। ਹੁਣ ਚੋਪੜਾ ਸਾਹਿਬ ਨੂੰ। ਚੋਪੜਾ ਸਾਹਿਬ ਦੇ ਲੜਕੇ ਦਾ ਨਾਮ ਕੀ ਹੈ? ਰਣਜੀਤ। ਰਣਜੀਤ ਕਿੰਨਾ ਪੜ੍ਹਿਆ ਹੋਇਆ ਬੇਟਾ? ਇਕਾਂਗੀ ਦੇ ਵਿੱਚ ਇਸ ਦਾ ਮੈਨੂੰ ਜ਼ਿਕਰ ਨਹੀਂ ਮਿਲਿਆ, ਇਸ ਲਈ ਇੱਕ ਵਾਰੀ ਇਹ ਪ੍ਰਸ਼ਨ ਛੱਡ ਦਿਆ ਜੇ। ਜੇਕਰ ਮੈਨੂੰ ਲੱਭ ਗਿਆ ਤੇ ਮੈਂ ਕਮੈਂਟ ਬਾਕਸ ਦੇ ਵਿੱਚ ਇਸ ਨੂੰ ਪੋਸਟ ਕਰ ਦਿਆਂਗਾ। ਤਾਂ ਇੱਕ ਵਾਰੀ ਨੌਵਾਂ ਪ੍ਰਸ਼ਨ ਆਪਾਂ ਮੈਂ ਤੁਹਾਨੂੰ ਛੁਡਵਾ ਰਿਹਾ। ਦਸ ਨੰਬਰ ਪ੍ਰਸ਼ਨ ਹੈ, ਸ਼ਰਨ ਸਿੰਘ ਚੋਪੜਾ ਸਾਹਿਬ ਨੂੰ ਕਿੱਥੇ ਬਿਠਾ ਕੇ ਮਕਾਨ ਦੀ ਮਾਲਕਣ ਨਾਲ ਗੱਲ ਕਰਨ ਲਈ ਚਲਾ ਜਾਂਦਾ? ਬਾਹਰ ਬਿਠਾ ਕੇ। ਸੁਦਰਸ਼ਨ ਦੀ ਉਮਰ ਕਿੰਨੀ ਹੈ? ਸਤਾਰਾਂ ਅਠਾਰਾਂ ਸਾਲ। ਤੇ ਸੁਦਰਸ਼ਨ ਕਿੰਨਾ ਪੜ੍ਹਿਆ ਲਿਖਿਆ ਪੜ੍ਹਿਆ ਹੋਇਆ? ਦਸਵੀਂ ਪਾਸ ਕੀਤੀ ਹੈ ਉਹਨੇ। ਕਿਸ਼ਨ ਦੇਈ ਸ਼ਰਨ ਸਿੰਘ ਤੋਂ ਮਕਾਨ ਬਦਲੇ ਕਿੰਨੇ ਰੁਪਏ ਮੰਗਦੀ ਹੈ? ਉਹ ਮਕਾਨ ਬਦਲੇ ਉਸ ਤੋਂ ਪੰਜਾਹ ਹਜ਼ਾਰ, ਕਹਿੰਦੇ ਮੈਂ ਪੰਜਾਹ ਹਜ਼ਾਰ ਤੋਂ ਘੱਟ ਇੱਕ ਰੁਪਿਆ ਨਹੀਂ ਲੈਣਾ, ਠੀਕ ਹੈ ਨਾ। ਪੰਜਾਹ ਹਜ਼ਾਰ ਦੇ ਵਿੱਚੋਂ ਮਕਾਨ ਦੇਣ ਦੀ ਗੱਲ ਕਰਦੀ ਹੈ। ਤਾਂ ਅੱਗੇ ਚੱਲਦੇ ਆਪਾਂ ਚੌਦਾਂ ਨੰਬਰ ਸਵਾਲ। ਚੌਦਾਂ ਨੰਬਰ ਸਵਾਲ ਦੇਖੋ ਬੇਟਾ, ਚੋਪੜਾ ਸਾਹਿਬ ਮਕਾਨ ਦੇ ਕਿੰਨੇ ਪੈਸੇ ਦੇਣ ਨੂੰ ਤਿਆਰ ਹੋ ਜਾਂਦੇ ਹਨ? ਉਹ ਜੀ ਅੜਤਾਲੀ ਹਜ਼ਾਰ ਰੁਪਏ ਦੇਣ ਨੂੰ ਤਿਆਰ ਹੋ ਜਾਂਦਾ ਹੈ, ਅੜਤਾਲੀ ਹਜ਼ਾਰ। ਤੇ ਸੁਦਰ ਸ਼ਰਨ ਸਿੰਘ ਕਿਸ਼ਨ ਦੇਈ ਦੇ ਮਕਾਨ ਨੂੰ ਕਿਸ ਦੇ ਵਰਗਾ ਦੱਸਦਾ ਹੈ? ਹਾਂਜੀ, ਕਿਸ ਦੇ ਵਰਗਾ ਦੱਸਦਾ ਹੈ? ਸ਼ੇਰ ਮੁੱਖਾ ਦੱਸਦਾ ਹੈ। ਕਹਿੰਦਾ ਵੀ ਤੁਹਾਡਾ ਮਕਾਨ ਤਾਂ ਸ਼ੇਰ ਮੁੱਖ ਹੈ, ਹਨਾ। ਕਿਸ਼ਨ ਦੇਈ ਦਾ ਮਕਾਨ ਕਿੱਥੇ ਸਥਿਤ ਹੈ? ਚਾਂਦਨੀ ਚੌਕ ਦਿੱਲੀ ਦੇ ਵਿੱਚ। ਮਕਾਨ ਦਾ ਆਕਾਰ ਪਿੱਛੋਂ ਕਿਹੋ ਜਿਹਾ? ਗਊਮੁਖ ਹੈ ਬੇਟਾ। ਅੱਗੋਂ ਸ਼ੇਰਮੁਖ ਹੈ ਤੇ ਪਿੱਛੋਂ ਕੀ ਹੈ? ਗਊਮੁਖ ਹੈ। ਹਾਂਜੀ, ਅਠਾਰਾਂ ਨੰਬਰ ਸਵਾਲ, ਦੁਕਾਨ ਦਾ ਆਕਾਰ ਕਿਹੋ ਜਿਹਾ ਪਸੰਦ ਕੀਤਾ ਜਾਂਦਾ ਹੈ? ਦੁਕਾਨ ਦਾ ਆਕਾਰ ਜਿਹੜਾ ਹੈ ਬੇਟਾ ਉਹ ਸ਼ੇਰਮੁਖਾ ਹੀ ਪਸੰਦ ਕੀਤਾ ਜਾਂਦਾ ਹੈ।
ਉੱਨੀ ਨੰਬਰ ਸਵਾਲ ਹੈ, ਅੰਤ ਵਿੱਚ ਸ਼ਰਨ ਸਿੰਘ ਕਿੰਨੇ ਰੁਪਏ 'ਚ ਗੱਲ ਨਿਬੇੜਦਾ ਹੈ? ਸਾਢੇ ਛਿਆਲੀ ਹਜ਼ਾਰ ਦੇ ਵਿੱਚ, ਸਾਢੇ ਛਿਆਲੀ ਹਜ਼ਾਰ ਦੇ ਵਿੱਚ, ਛਿਆਲੀ ਹਜ਼ਾਰ ਪੰਜ ਸੌ ਦੇ ਵਿੱਚ, ਜਾਂ ਤੁਸੀਂ ਲਿਖਦੇ ਹੋ ਸਾਢੇ ਛਿਆਲੀ ਹਜ਼ਾਰ, ਸਾਢੇ ਲਿਖਣਾ ਬੇਟਾ, ਸਾਢੇ, ਇੱਕ ਹੁੰਦਾ ਸਾਡੇ, ਇੱਕ ਹੁੰਦਾ ਸਾਢੇ, ਤਾਂ ਤੁਸੀਂ ਢੱਡੇ ਤੋਂ ਲਿਖਣਾ ਹੈ ਸਾਢੇ ਛਿਆਲੀ ਹਜ਼ਾਰ, ਛਿਆਲੀ ਹਜ਼ਾਰ, ਠੀਕ ਹੈ, ਛਿਆਲੀ ਹਜ਼ਾਰ ਲਿਖਣਾ ਬੇਟਾ। ਹੂੰ ਕੀ ਲਿਖਣਾ ਹੈ? ਸਾਢੇ ਛਿਆਲੀ ਹਜ਼ਾਰ, ਲੱਲੇ ਫਿਰ ਬਿੰਦੀ ਛਿਆਲੀ ਹਜ਼ਾਰ, ਸਾਢੇ ਛਿਆਲੀ ਹਜ਼ਾਰ, ਠੀਕ ਹੈ। ਹਾਂਜੀ, ਅੱਗੇ ਹੈ ਜੀ ਬੇਟਾ ਸਵਾਲ ਦੇਖੋ, ਅੰਤ ਵਿੱਚ ਹਕੂਮਤ ਗਰਮੀ ਦੀ, ਹੱਟੀ ਨਰਮੀ ਦੀ ਤੇ ਦਲਾਲੀ ਬੇਸ਼ਰਮੀ ਦੀ ਕੌਣ ਕਹਿੰਦਾ ਹੈ? ਸ਼ਰਨ ਸਿੰਘ ਕਹਿੰਦਾ ਹੈ। ਜਦੋਂ ਮਕਾਨ ਮਕਾਨ ਵਿਕਵਾ ਦਿੰਦਾ ਹੈ ਫਿਰ ਉਦੋਂ ਗੱਲ ਕਹਿੰਦਾ ਹੈ। ਪਰਤ ਆਉਣ ਤੱਕ ਡਾਕਟਰ ਸਤੀਸ਼ ਕੁਮਾਰ ਵਰਮਾ ਦੀ ਇਕਾਂਗੀ ਦਾ ਇਕਾਂਗੀ ਦੀ ਇਕਾਂਗੀ ਨਹੀਂ ਸੌਰੀ ਦਾ ਇਕਾਂਗੀ ਪਰਤ ਆਉਣ ਤੱਕ। ਹਾਂਜੀ, ਇਹਦੇ ਵਿੱਚ ਸਵਾਲ ਜਿਹੜੀ ਅੱਗੇ ਹੈ ਆਪਾਂ ਦੇਖਦੇ ਹਾਂ ਕਿਹੜੇ ਕਿਹੜੇ ਸਵਾਲ ਹੈ। ਪਹਿਲਾ ਸਵਾਲ ਹੈ ਲੇਖਕ ਕੌਣ ਹੈ? ਲੇਖਕ ਦਾ ਮੈਂ ਨਾਮ ਦੱਸਤਾ, ਪਹਿਲੇ ਦੋ ਸਵਾਲ ਆਪਣੇ ਆਪ ਡਿਸਕਸ ਹੋ ਗਏ। ਪਰਤ ਆਉਣ ਤੱਕ, ਪਰਤ ਆਉਣ ਤੱਕ ਇਕਾਂਗੀ 'ਚ ਕਿੰਨੇ ਪਾਤਰ ਹਨ? ਦੇਖੋ ਪਾਤਰ ਇਹਦੇ ਵਿੱਚ ਬੇਟਾ ਨਾਮ ਦੱਸ ਦਿੰਦਾ ਮੈਂ ਤੁਹਾਨੂੰ। ਸੱਜਣ ਹੈ, ਸੁੰਦਰ ਹੈ, ਕਰਤਾਰੀ ਹੈ, ਸੰਤੀ ਹੈ, ਦੀਪਾ ਹੈ, ਗੁਰਦੀਪ ਹੈ, ਮਤਲਬ ਦੀਪਾ, ਗੁਰਦੀਪ, ਜਿੰਦਾ, ਰਜਿੰਦਰ ਹੈ ਤੇ ਪੰਜਾਬਾ ਸਿੰਘ ਹੈ। ਤਾਂ ਦੇਖੋ ਦੋ ਦੋ ਚਾਰ ਤੱਕ ਸੱਤ, ਸੱਤ ਪਾਤਰ ਹੈਗੇ ਕੁੱਲ ਬੇਟਾ, ਠੀਕ ਹੈ। ਮੰਚ ਉੱਤੇ ਕੌਣ ਖੜਾ ਹੈ? ਦੋ ਮਰਾਸੀ ਖੜੇ ਹੈ। ਕਲਾਕਾਰ ਪੰਜਾਬ ਸਰਕਾਰ ਦੇ ਕਿਹੜੇ ਵਿਭਾਗ ਦੇ ਕਲਾਕਾਰ ਹਨ? ਲੋਕ ਸੰਪਰਕ ਵਿਭਾਗ ਬੇਟਾ, ਲੋਕ ਸੰਪਰਕ ਵਿਭਾਗ, ਲੋਕ ਸੰਪਰਕ ਵਿਭਾਗ ਹੈ ਬੇਟਾ, ਯਾਦ ਰੱਖ ਲਿਆ ਜੇ, ਇਹ ਪ੍ਰਸ਼ਨ ਇੰਪੋਰਟੈਂਟ ਹੈ, ਲੋਕ ਸੰਪਰਕ ਵਿਭਾਗ, ਠੀਕ ਹੈ ਨਾ, ਪੰਜਾਬ ਸਰਕਾਰ ਦਾ ਅਦਾਰਾ। ਪਰਤ ਆਉਣ ਤੱਕ ਇਕਾਂਗੀ ਦੇ ਦੂਜੇ ਦ੍ਰਿਸ਼ ਵਿੱਚ ਮੰਚ ਉੱਤੇ ਸੱਜੇ ਕੀ ਬਣੇ ਹੋਏ? ਦੋਜੇ ਨਹੀਂ ਬੇਟਾ, ਦੂਜੇ ਆਏਗਾ ਇੱਥੇ। ਦੋ ਘਰ ਬਣੇ ਹੋਏ ਬੇਟਾ, ਦੋ ਘਰ ਬਣੇ ਹੋਏ ਹੈ। ਕਰਤਾਰੀ ਸੰਤੀ ਦੀ ਕੀ ਲੱਗਦੀ ਹੈ? ਕਰਤਾਰੀ ਸੰਤੀ ਦੀ ਜਠਾਣੀ ਲੱਗਦੀ ਹੈ ਤੇ ਸੰਤੀ ਕਰਤਾਰੀ ਦੀ ਦਰਾਣੀ ਲੱਗਦੀ ਹੈ, ਠੀਕ ਹੈ। ਨੌ ਨੰਬਰ ਸਵਾਲ, ਤੀਜਾ ਦ੍ਰਿਸ਼ ਕਿਸ ਸਮੇਂ ਪੇਸ਼ ਹੁੰਦਾ? ਪ੍ਰਭਾਤ ਵੇਲੇ ਹੁੰਦਾ ਬੇਟਾ। ਜਵਾਬ ਹੈ ਪ੍ਰਭਾਤ ਵੇਲੇ। ਹਾਂਜੀ, ਸੱਜਣ ਕਿਸ ਦਾ ਪਤੀ ਹੈ? ਸੱਜਣ ਕਿਹਦਾ ਪਤੀ ਹੈ? ਸੱਜਣ ਬੇਟਾ ਦੇਖੋ ਕਰਤਾਰੀ ਦਾ ਪਤੀ ਹੈ। ਕਰਤਾਰੀ ਤੇ ਸੰਤੀ ਦੀ ਆਪਸ ਵਿੱਚ ਕੀ ਰਿਸ਼ਤੇਦਾਰੀ ਹੈ? ਦਰਾਣੀ ਜਠਾਣੀ ਹੈ। ਸੰਤੀ ਦੇ ਪਤੀ ਦਾ ਕੀ ਨਾਮ ਹੈ? ਸੁੰਦਰ ਹੈ। ਸੱਜਣ ਤੇ ਸੁੰਦਰ ਦਾ ਆਪਸ ਵਿੱਚ ਕੀ ਰਿਸ਼ਤਾ? ਦੋਵੇਂ ਭਰਾ ਨੇ। ਬਜ਼ੁਰਗ ਕੌਣ ਹੈ? ਸੱਜਣ ਤੇ ਸੁੰਦਰ ਦਾ ਪਿਤਾ ਹੈ। ਬਜ਼ੁਰਗ ਦਾ ਕੀ ਨਾਮ ਹੈ? ਪੰਜਾਬਾ ਸਿੰਘ ਹੈ।
ਸੋਲਾਂ ਨੰਬਰ ਸਵਾਲ, ਜਿੰਦਾ ਤੇ ਦੀਪਾ ਬਜ਼ੁਰਗ ਦੇ ਕੀ ਲੱਗਦੇ ਨੇ? ਪੋਤਰੇ ਲੱਗਦੇ ਹਨ। ਇਕਾਂਗੀ 'ਚ ਕੁੱਲ ਕਿੰਨੇ ਦ੍ਰਿਸ਼ ਪ੍ਰਗਟ ਹੋਏ ਹਨ? ਨੌ ਹੋਏ ਹਨ ਬੇਟਾ। ਕੀ ਹੋਇਆ? ਨੌ ਦ੍ਰਿਸ਼ ਪ੍ਰਗਟ ਹੋਏ ਹਨ। ਠੀਕ ਹੈ, ਅੱਗੇ ਚੱਲਦੇ ਹਾਂ ਬੇਟਾ ਆਪਾਂ। ਅੱਗੇ ਸਾਡੇ ਕੋਲ ਮੌਨਧਾਰੀ। ਮੌਨਧਾਰੀ ਦੇ ਵਿੱਚ ਦੇਖੋ, ਪਹਿਲਾ ਪ੍ਰਸ਼ਨ ਹੈ, ਇਕਾਂਗੀਕਾਰ ਕੌਣ ਹੈ? ਆਈ ਸੀ ਨੰਦਾ, ਈਸ਼ਵਰ ਚੰਦਰ ਨੰਦਾ। ਥੱਲੇ ਲਿਖਿਆ ਵੀ ਹੋਇਆ ਹੈ ਆਈ ਸੀ ਨੰਦਾ ਜਾਂ ਈਸ਼ਵਰ ਚੰਦਰ ਨੰਦਾ। ਪਹਿਲੇ ਦੋ ਪ੍ਰਸ਼ਨ ਡਿਸਕਸ ਹੋ ਗਏ। ਤੀਜਾ ਪ੍ਰਸ਼ਨ ਦੇਖੋ, ਮੌਨਧਾਰੀ ਇਕਾਂਗੀ ਦੇ ਦੋ ਪਾਤਰਾਂ ਦੇ ਨਾਮ ਲਿਖੋ। ਇਹਦੇ ਪਾਤਰ ਕਿਹੜੇ ਕਿਹੜੇ ਬੇਟਾ? ਰਾਮ ਪਿਆਰੀ, ਹਰੀਚੰਦ, ਮਦਨ ਲਾਲ, ਕਿਸ਼ੋਰ ਤੇ ਮੌਨਧਾਰੀ ਤੇ ਸਾਧੂ। ਸਾਧੂ ਇੰਨੇ ਹੋ ਗਏ ਬੇਟਾ। ਰਾਮ ਪਿਆਰੀ, ਹਰੀਚੰਦ, ਮਦਨ ਲਾਲ, ਕਿਸ਼ੋਰ, ਸਾਧੂ ਤੇ ਮੌਨਧਾਰੀ। ਹਰੀਚੰਦ ਕਿਸ ਦਾ ਪਤੀ ਹੈ? ਰਾਮ ਪਿਆਰੀ ਦਾ। ਹਰੀਚੰਦ ਦੇ ਪੁੱਤਰ ਦਾ ਕੀ ਨਾਮ ਹੈ? ਕਿਸ਼ੋਰ। ਹਰੀਚੰਦ ਆਪਣੇ ਪੁੱਤਰ ਨਾਲ ਕਿੱਥੇ ਰਹਿੰਦਾ ਹੈ? ਸਰਕਾਰੀ ਕੁਆਟਰ ਦੇ ਵਿੱਚ। ਸੱਤ ਨੰਬਰ ਸਵਾਲ, ਮਦਨ ਲਾਲ ਰਾਮ ਪਿਆਰੀ ਦਾ ਕੀ ਲੱਗਦਾ ਹੈ? ਭਣੇਵਾਂ ਹੈ ਬੇਟਾ, ਭਣੇਵਾਂ। ਮਦਨ ਲਾਲ ਦੀ ਮਾਂ ਦਾ ਕੀ ਨਾਮ ਹੈ? ਗਿਆਨੋ। ਮੌਨਧਾਰੀ ਇਕਾਂਗੀ ਵਿੱਚ ਕਿਸ ਨੂੰ ਡਾਕਟਰ ਨੇ ਸਿਰ ਤੋਂ ਪੈਰਾਂ ਤੱਕ ਬਿਮਾਰੀ ਦੱਸੀ ਹੈ? ਹਰੀਚੰਦ ਨੂੰ। ਕਿਸ ਨੂੰ? ਹਰੀਚੰਦ ਨੂੰ ਸਿਰ ਤੋਂ ਲੈ ਕੇ ਪੈਰਾਂ ਤੱਕ ਕੀ ਦੱਸੀ? ਬਿਮਾਰੀ ਦੱਸੀ ਹੈ। ਮੌਨਧਾਰੀ ਇਕਾਂਗੀ ਵਿੱਚ ਕਲਰਕ ਭੂਸ਼ਣ ਨੇ ਕਿਸ ਨੂੰ ਆਪਣੀਆਂ ਗੱਲਾਂ ਵਿੱਚ ਲੈ ਲਿਆ? ਮਦਨ ਲਾਲ ਨੂੰ। ਕਿਸ ਨੂੰ? ਮਦਨ ਲਾਲ ਨੂੰ। ਕਲਰਕ ਕਲਰਕ ਭੂਸ਼ਣ ਨੇ ਮਦਨ ਨੂੰ ਕੀ ਦੇਣ ਦਾ ਵਾਅਦਾ ਕੀਤਾ? ਅੱਧੋ ਅੱਧ ਪੈਸੇ। ਸਾਧੂ ਮੌਨਧਾਰੀ ਨੂੰ ਇਸ਼ਾਰਾ ਕਰਕੇ ਕੀ ਦੱਸਦਾ ਹੈ? ਹਾਂ, ਮਦਨ ਲਾਲ ਦੇ ਮੱਥੇ ਤੇ ਜਿਹੜਾ ਨਿਸ਼ਾਨ ਹੈ ਉਹਦੇ ਬਾਰੇ ਦੱਸਦਾ ਹੈ। ਮੌਨਧਾਰੀ ਇਕਾਂਗੀ ਵਿੱਚ ਸਭ ਔਸ਼ਧੀਆਂ ਤੇ ਉੱਤਮ ਔਸ਼ਧੀ ਕਿਹੜੀ ਹੈ? ਦਾਨ। ਕਿਹੜੀ ਬੇਟਾ? ਦਾਨ। ਉਹ ਕਹਿੰਦਾ ਦਾਨ ਕਰੋ ਬਸ, ਉਹਦੇ ਤੋਂ ਇਲਾਜ ਹੋਣਾ ਹੈ। ਦਾਨ ਕਰੋ, ਦਾਨ ਪੁੰਨ ਕਰੋ। ਕਿਸ਼ੋਰ ਸਾਧੂ ਨੂੰ ਖੱਬਾ ਗੋਡਾ ਦਿਖਾਉਣ ਲਈ ਕਿਉਂ ਕਹਿੰਦਾ ਹੈ? ਕੋੜੇ ਦਾ ਨਿਸ਼ਾਨ ਦਿਖਾਉਣ ਲਈ। ਉਹ ਕਹਿੰਦਾ ਨਾ ਇੱਕ ਫਰਾਰ ਹੈ, ਭਗੌੜਾ ਫਰਾਰ ਹੈ, ਉਹਦੇ ਗੋਡੇ ਦਾ ਨਿਸ਼ਾਨ ਹੈ, ਕਹਿੰਦਾ ਤੂੰ ਦਿਖਾ ਮੈਨੂੰ ਗੋਡਾ। ਹਾਂਜੀ ਬੇਟਾ, ਅੱਗੇ ਆ ਗੁਬਾਰੇ ਇਕਾਂਗੀ ਆ ਗਈ ਆਤਮਜੀਤ ਦੀ। ਪਹਿਲਾ ਪ੍ਰਸ਼ਨ ਹੈ, ਗੁਬਾਰੇ ਇਕਾਂਗੀ ਦਾ ਇਕਾਂਗੀਕਾਰ ਕੌਣ ਹੈ? ਇਕਾਂਗੀਕਾਰ ਆਤਮਜੀਤ, ਨਾਟਕਕਾਰ ਹੋਏ ਨੇ ਬੇਟਾ, ਉਹਨਾਂ ਦੀ ਇਕਾਂਗੀ ਹੈ। ਦੂਜਾ ਪ੍ਰਸ਼ਨ ਵੀ ਡਿਸਕਸ ਕਰ ਲਿਆ। ਇਕਾਂਗੀ ਦਾ ਨਾਮ ਗੁਬਾਰੇ। ਦੋ ਪਾਤਰ ਕਿਹੜੇ ਕਿਹੜੇ ਹੈ? ਦੋ ਨਹੀਂ, ਸਾਰੇ ਪਾਤਰਾਂ ਦੀ ਗੱਲ ਕਰਾਂਗੇ। ਦੀਪੀ ਹੈ, ਦਾਦੀ ਹੈ, ਬੱਬੀ ਹੈ, ਰਾਜੂ ਹੈ, ਵਿੱਕੀ ਹੈ, ਰਿੱਕੀ ਹੈ, ਮੰਮੀ ਪਾਪਾ ਹੈ, ਮੈਡਮ ਹੈ, ਹਨਾ ਸਾਰੇ। ਦਾਦੀ ਦੇ ਕਿੰਨੇ ਪੋਤੇ ਪੋਤੀਆਂ ਹਨ? ਦੇਖੋ ਕਿੰਨੇ ਪੋਤੇ ਪੋਤੀਆਂ ਹਨ। ਦੇਖੋ ਬੇਟਾ, ਦੀਪੀ, ਬੱਬੀ, ਰਾਜੂ, ਵਿੱਕੀ ਤੇ ਰਿੱਕੀ, ਪੰਜ ਪੋਤੇ ਪੋਤੀਆਂ। ਰਾਜੂ ਆਪਣੀ ਤੋਤਲੀ ਆਵਾਜ਼ ਵਿੱਚ ਦਾਦੀ ਨੂੰ ਕੀ ਕਹਿੰਦਾ ਹੈ? ਹਾਂਜੀ, ਕੀ ਕਹਿੰਦਾ? ਅਸਲੀ ਦਾਦੀ ਜਾਂ ਬੁੱਢੇ ਤੇ ਸਿਆਣੇ। ਇੱਕ ਥਾਂ ਤੇ ਉਹ ਕਹਿੰਦਾ ਅਸਲੀ ਦਾਦੀ, ਇੱਕ ਥਾਂ ਤੇ ਕਹਿੰਦਾ ਬੁੱਢੇ ਤੇ ਸਿਆਣੇ ਦਾਦੀ। ਠੀਕ ਹੈ, ਤੁਸੀਂ ਦੋਨੇ ਹੀ ਲਿਖ ਦੇਣਾ ਭਾਵੇਂ। ਠੀਕ, ਅਸਲੀ, ਬੁੱਢੇ ਤੇ ਸਿਆਣੇ ਦਾਦੀ। ਹਾਲੋ ਬੇਟਾ, ਅਸਲੀ ਤੇ ਬੁੱਢੇ ਤੇ ਸਿਆਣੇ ਦਾਦੀ। ਰਾਤ ਨੂੰ ਰੱਸੀ ਟੱਪਣ ਨੂੰ ਦਾਦੀ ਜੀ ਕਹਿੰਦੇ ਨੇ ਮਾੜਾ ਹੁੰਦਾ ਹੈ।
ਅੱਗੇ ਬੇਟਾ, ਦਾਦੀ ਜੀ ਆਪਣੇ ਪੋਤਿਆਂ ਨੂੰ, ਪੋਤੇ ਪੋਤੀਆਂ ਨੂੰ ਕਿਹੜੀ ਕਹਾਣੀ ਸੁਣਾਉਂਦੇ ਆ? ਚੰਦਰਮੁਖੀ ਦੀ ਕਹਾਣੀ ਸੁਣਾਉਂਦੇ ਆ। ਚੰਦਰਮੁਖੀ ਦੇ ਪਿਤਾ ਦਾ ਕੀ ਨਾਮ ਸੀ? ਸ਼ਿੰਗਰਟੋ, ਸ਼੍ਰਿੰਗਟੋ, ਸੌਰੀ ਸ਼ਿੰਗਰਟੋ ਨਹੀਂ, ਸ਼੍ਰਿੰਗਟੋ ਭੂਤ। ਸ਼੍ਰਿੰਗਟੋ ਕਿਵੇਂ ਲਿਖਾਂਗੇ? ਸ਼੍ਰਿੰਗਟੋ, ਸ਼੍ਰਿੰਗਟੋ ਕਿਵੇਂ ਲਿਖਾਂਗੇ ਆਪਾਂ? ਮੈਂ ਲਿਖ ਦੇਣਾ ਬੇਟਾ, ਸ਼੍ਰਿੰਗ ਟੋ, ਇਸ ਤਰ੍ਹਾਂ ਲਿਖਣਾ ਤੁਹਾਨੂੰ, ਸ਼੍ਰਿੰਗਟੋ। ਸ਼੍ਰਿੰਗਟੋ ਭੂਤ ਹੈ, ਉਹਦੇ ਪਿਤਾ ਦਾ ਨਾਮ, ਚੰਦਰਮੁਖੀ ਉਹਦੀ ਧੀ ਹੈ, ਸ਼੍ਰਿੰਗਟੋ। ਹਾਂਜੀ, ਬੱਚੇ ਸੋਚਦੇ ਹਨ ਕਿ ਉਹਨਾਂ ਕੋਲ ਭੂਤ ਨਹੀਂ ਆਉਣਗੇ। ਹਾਂ, ਕਿਉਂ ਨਹੀਂ ਆਉਣਗੇ? ਕਿਉਂਕਿ ਭੂਤ ਹੁੰਦੇ ਨਹੀਂ, ਜਿਵੇਂ ਕਿ ਮੈਡਮ ਨੇ ਉਹਨਾਂ ਨੂੰ ਦੱਸਤਾ ਵੀ ਭੂਤ ਤਾਂ ਬੀਤੇ ਹੋਏ ਸਮੇਂ ਦਾ ਨਾਮ ਹੈ। ਦੀਪੀ ਦਾ ਪੇਪਰ ਕਿਹੋ ਜਿਹਾ ਹੋਇਆ? ਸੌਖਾ ਹੋਇਆ ਹੈ। ਵਿੱਕੀ ਦਾ ਪੇਪਰ ਕਿਹੋ ਜਿਹਾ? ਔਖਾ ਹੋਇਆ ਸੀ। ਦੀਪੀ ਪ੍ਰੈਸੀ ਕਿੰਨੇ ਸਫ਼ਿਆਂ ਤੇ ਲਿਖੀ ਆਈ ਸੀ? ਪੂਰੇ ਛੇ ਸਫ਼ਿਆਂ ਤੇ ਪੂਰੇ। ਮੈਡਮ ਅਨੁਸਾਰ ਬੀਤ ਚੁੱਕੇ ਸਮੇਂ ਨੂੰ ਕੀ ਕਹਿੰਦੇ ਨੇ? ਭੂਤ ਕਹਿੰਦੇ। ਕੀ ਕਹਿੰਦੇ ਆ? ਭੂਤ ਕਹਿੰਦੇ ਬੇਟਾ। ਕੀ ਕਹਿੰਦੇ ਆ? ਭੂਤ। ਠੀਕ ਹੈ। ਅੱਗੇ ਬੇਟਾ ਚੌਦਵਾਂ ਸਵਾਲ, ਮਦਾਰੀ ਕੋਲ ਖੜਾ ਕੁੱਤਾ ਕਿੱਥੋਂ ਆਇਆ ਸੀ? ਕਿਸੇ ਪਾਸਿਓਂ ਆਇਆ ਸੀ, ਹਨਾ? ਕਿੱਧਰੋਂ ਆਇਆ ਸੀ? ਤੁਸੀਂ ਲੋ ਕਿਸੇ ਪਾਸਿਓਂ ਆ ਗਿਆ ਸੀ। ਠੀਕ ਹੈ, ਐਗਜ਼ੈਕਟ ਤਾਂ ਨਹੀਂ ਥਾਂ ਦਾ ਦੱਸਿਆ ਹੋਇਆ, ਪਰ ਇਹ ਵੀ ਕਿੱਥੋਂ ਆਇਆ ਸੀ। ਬੈਠਕ ਦੀ ਸਫਾਈ ਕਿਸ ਦੇ ਆਉਣ ਕਰਕੇ ਕੀਤੀ ਜਾ ਰਹੀ ਸੀ? ਮੈਡਮ ਦੇ ਆਉਣ ਕਰਕੇ। ਜਦੋਂ ਰਾਜੂ ਦਾਦੀ ਨੂੰ ਰਾਤ ਨੂੰ ਸਿਰ ਵਾਹੁਣ ਤੋਂ ਕਹਿੰਦਾ ਤਾਂ ਉਹ ਸਿਰ ਵਾਹੁਣ ਨੂੰ ਕੀ ਕਹਿੰਦੀ? ਮਾੜਾ ਹੁੰਦਾ ਹੈ ਬੇਟਾ। ਜਦੋਂ ਚੰਦਰਮੁਖੀ ਦਾ ਪਿਓ ਬਾਹਰ ਜਾਂਦਾ ਸੀ ਤਾਂ ਉਹ ਚੰਦਰਮੁਖੀ ਦਾ ਕੀ ਨਾਲ ਕੀ ਕਰਦਾ ਸੀ? ਉਹਦੇ ਹਜ਼ਾਰ ਟੁਕੜੇ ਕਰ ਦਿੰਦਾ ਸੀ। ਉਹਦੇ ਕੀ ਕਰਦਾ ਸੀ? ਹਜ਼ਾਰ ਟੁਕੜੇ ਕਰ ਦਿੰਦਾ ਸੀ। ਕਿੰਨੇ ਟੁਕੜੇ? ਹਜ਼ਾਰ। ਠੀਕ ਹੈ। ਚੰਦਰਮੁਖੀ ਇਸ ਤਰ੍ਹਾਂ ਸ਼ਾਮ ਨੂੰ ਜੀ ਪੈਂਦੀ ਤੇ ਸਵੇਰੇ ਨੂੰ ਕੀ ਹੋ ਜਾਂਦੀ? ਮਰ ਜਾਂਦੀ। ਕੀ ਹੋ ਜਾਂਦਾ? ਮਰ ਜਾਂਦੀ। ਸ਼ਾਮ ਨੂੰ ਜੀ, ਕਿਉਂਕਿ ਸ਼ਾਮ ਨੂੰ ਆਉਂਦਾ, ਉਹਨੂੰ ਇਕੱਠੇ ਕਰ ਲੈਂਦਾ ਤੇ ਸਵੇਰੇ ਜਾਂਦੇ ਉਸਦੇ ਟੁਕੜੇ ਕਰਕੇ ਚਲਾ ਜਾਂਦਾ। ਠੀਕ ਹੈ ਬੇਟਾ। ਚਲੋ ਅੱਗੇ ਸਾਡੇ ਕੋਲ ਸਿਰਜਣਾ ਇਕਾਂਗੀ, ਪਾਲੀ ਭੁਪਿੰਦਰ ਸਿੰਘ ਦੀ ਇਕਾਂਗੀ ਸਿਰਜਣਾ। ਪਹਿਲਾ ਪ੍ਰਸ਼ਨ, ਇਕਾਂਗੀਕਾਰ ਕੌਣ ਹੈ? ਪਾਲੀ ਭੁਪਿੰਦਰ ਸਿੰਘ। ਇਕਾਂਗੀ ਦਾ ਨਾਮ ਕੀ ਹੈ? ਸਿਰਜਣਾ। ਸਿਰਜਣਾ ਇਕਾਂਗੀ ਵਿੱਚ ਸਿਰਜਣਾ ਕੌਣ ਹੈ? ਸਿਰਜਣਾ ਕੌਣ ਹੈ ਵੀ? ਮੁੱਖ ਪਾਤਰ ਹੈ ਸਿਰਜਣਾ, ਠੀਕ ਹੈ ਨਾ? ਇੱਕ ਔਰਤ ਹੈ ਸਿਰਜਣਾ, ਮੁੱਖ ਪਾਤਰ। ਸਿਰਜਣਾ ਦਾ ਗਰਭਪਾਤ ਕਿਸ ਕਿਸ ਕਰਕੇ ਕਰਵਾਇਆ ਜਾ ਰਿਹਾ ਹੈ? ਮੁੰਡੇ ਕਰਕੇ। ਮੁੰਡੇ ਦੀ ਲੋੜ ਹੈ, ਮੁੰਡੇ ਦੀ ਇੱਛਾ ਹੈ। ਸਿਰਜਣਾ ਬੀਜੀ ਨੂੰ ਗਰਭਪਾਤ ਕਰਾਉਣਾ ਕਿਸ ਦੇ ਬਰਾਬਰ ਸਮਝਦੀ? ਪਾਪ ਦੇ ਬਰਾਬਰ ਕਹਿੰਦੀ ਹੈ ਵੀ ਪਾਪ ਹੁੰਦਾ ਹੈ, ਗਰਭਪਾਤ ਕਰਾਉਣਾ ਤਾਂ ਪਾਪ ਦੇ ਬਰਾਬਰ ਹੈ। ਸਿਰਜਣਾ ਦਾ ਪਤੀ ਕੌਣ ਹੈ? ਕੁਲਦੀਪ। ਬੀਜੀ ਨੂੰ ਸਿਰਜਣਾ ਇਕਾਂਗੀ ਵਿੱਚ ਕਿਸ ਤਰ੍ਹਾਂ ਦਾ ਪਾਤਰ ਕਿਸ ਤਰ੍ਹਾਂ ਦਾ ਪਾਤਰ ਦਿੱਤਾ ਹੈ, ਬਣਾ ਦਿੱਤਾ ਗਿਆ ਜਾਂ ਕਿਸ ਤਰ੍ਹਾਂ ਦਾ ਪਾਤਰ ਕਰਾਰ ਦਿੱਤਾ ਹੈ? ਦੇਖੋ ਜੋ ਰੂੜੀਵਾਦੀ, ਰੂੜੀਵਾਦੀ ਤੇ ਰੂੜੀਵਾਦੀ ਹੈ ਇੱਕ ਤਾਂ ਦੇਖੋ, ਠੀਕ ਹੈ ਨਾ, ਇੱਕ ਨਿਰਦਈ ਹੈ। ਨਿਰਦਈ ਹੈ ਕਿਉਂਕਿ ਉਹ ਉਹਦੇ ਵਿੱਚ ਸੰਵੇਦਨਸ਼ੀਲਤਾ ਨਹੀਂ ਹੈ, ਠੀਕ ਹੈ ਨਾ। ਨਿਰਦਈ ਹੈ, ਔਰਤ ਦੇ ਔਰਤ ਦੀ ਦੋਖੀ ਹੈ, ਨਿਰਦਈ ਕਹਿ ਲਓ, ਔਰਤ ਦੀ ਦੋਖੀ ਕਹਿ ਲਓ, ਕਈ ਸਾਰੀਆਂ ਗੱਲਾਂ ਉਹਦੇ ਚਰਿੱਤਰ ਦੇ ਉੱਭਰਦੀਆਂ ਬੇਟਾ, ਹਨਾ। ਪਰੰਪਰਾਗਤ ਸੋਚ ਵਾਲੀ ਹੈ, ਨਿਰਦਈ ਲਿਖ ਸਕਦੇ ਹੋ ਤੁਸੀਂ। ਸਿਰਜਣਾ ਦਾ ਪਤੀ ਕੌਣ ਹੈ ਤਾਂ ਹੋ ਗਿਆ ਪ੍ਰਸ਼ਨ। ਹਾਂਜੀ, ਅੱਠ ਨੰਬਰ ਪ੍ਰਸ਼ਨ ਦੇਖਦੇ ਹਾਂ ਬੇਟਾ। ਅੱਠ ਨੰਬਰ ਪ੍ਰਸ਼ਨ, ਸਿਰਜਣਾ ਇਕਾਂਗੀ ਵਿੱਚ ਬੀਜੀ ਕਿਹੜੀ ਚੀਜ਼ ਦੀ ਮਾਲਕ ਹੈ ਜੀ? ਚਾਲੀ ਕਿੱਲੇ ਪੈਲੀ ਹੈ ਤੇ ਸ਼ੈਲਰ, ਸ਼ੈਲਰ ਪੈਲੀ ਦਾ ਤੁਸੀਂ ਲਿਖ ਲਓਗੇ ਸ਼ੈਲਰ, ਇਹ ਬੇਟਾ ਸ਼ੈਲਰ, ਠੀਕ ਹੈ, ਹਲੋ ਸ਼ੈਲਰ, ਚਾਲੀ ਕਿੱਲੇ ਪੈਲੀ ਤੇ ਸ਼ੈਲਰ ਦੀ ਮਾਲਕ ਹੈ। ਸਿਰਜਣਾ ਇਕਾਂਗੀ ਵਿੱਚ ਸਿਰਜਣਾ ਕਿਸ ਦਾ ਵਿਰੋਧ ਕਰਦੀ ਹੈ? ਗਰਭਪਾਤ ਦਾ ਵਿਰੋਧ ਕਰਦੀ ਹੈ, ਮੈਂ ਗਰਭਪਾਤ ਨਹੀਂ ਕਰਾਉਣਾ। ਸਿਰਜਣਾ ਅਨੁਸਾਰ ਉਹਦੀ ਸੱਸ ਕਿਹੋ ਜਿਹੀ ਹੈ? ਔਰਤ ਹੈ, ਔਰਤ ਦੀ ਦੋਖੀ। ਉਹ ਵੀ ਪਹਿਲਾਂ ਨਹੀਂ ਆ ਗਿਆ ਨਾ ਕਿਸ ਤਰ੍ਹਾਂ ਦਾ ਪੱਤਰ, ਉਹ ਤੁਸੀਂ ਉਹਦੇ 'ਚ ਲਿਖ ਦੇਣਾ। ਸਿਰਜਣਾ ਅਨੁਸਾਰ ਡਾਕਟਰ ਕਿਹੋ ਜਿਹੀ ਪੜ੍ਹੀ ਲਿਖੀ ਹੈ? ਸਿਆਣੀ ਹੈ। ਬੀਜੀ ਜ਼ਮੀਨ ਜਾਇਦਾਦ ਸਿਰਜਣਾ ਦੀਆਂ ਧੀਆਂ ਨੂੰ ਦਾਜ ਵਿੱਚ ਦੇਣ ਦੀ ਬਜਾਏ ਕਿੱਥੇ ਦੇਣਾ ਪਸੰਦ ਕਰੇਗੀ? ਉਹ ਕਹਿੰਦੀ ਕਿ ਮੈਂ ਤਾਂ ਬਈ ਮੰਦਰ ਗੁਰਦੁਆਰੇ ਦੇ ਨਾਂ ਲਾ ਦਿਆਂਗੀ, ਪਰ ਇਸ ਨੂੰ ਦਾਜ ਵਿੱਚ ਨਹੀਂ ਦੇਣਾ। ਤਾਂ ਮੰਦਰ ਗੁਰਦੁਆਰੇ ਦੇ ਕੀ ਹੈ, ਨਾਂ ਲਾਉਣ ਲਈ ਕਹਿੰਦੀ ਹੈ। ਪਰੇਸ਼ਾਨੀ ਵਿੱਚ ਸਿਰਜਣਾ ਕਿਸ ਨੂੰ ਫੋਨ ਕਰਦੀ ਹੈ? ਕੁਲਦੀਪ ਨੂੰ, ਆਪਣੇ ਪਤੀ ਨੂੰ। ਤਾਂ ਇਹ ਸੀ ਬੇਟਾ ਤੁਹਾਡੇ ਸਾਹਿਤਮਾਲਾ ਦੇ ਵਿੱਚ ਜਿਹੜੀਆਂ, ਸੌਰੀ, ਵੰਨਗੀ ਦੇ ਵਿੱਚ ਜਿੰਨੀਆਂ ਵੀ ਇਕਾਂਗੀਆਂ ਹੈਗੀਆਂ, ਉਹਨਾਂ ਇਕਾਂਗੀਆਂ ਦੇ ਵਸਤੂਨਿਸ਼ਠ ਪ੍ਰਸ਼ਨ ਜਿਹੜੇ ਹੈ ਉਹਨਾਂ ਦੇ ਸਾਰਿਆਂ ਦੇ ਹੱਲ ਜਿਹੜੇ ਮੈਂ ਤੁਹਾਡੇ ਨਾਲ ਡਿਸਕਸ ਕਰ ਲਏ ਹੈ। ਸ਼ੁਰੂ ਵਿੱਚ ਸ਼ਾਇਦ ਮੈਂ ਇੱਕ ਥਾਂ ਤੇ ਇੱਕ ਥਾਂ ਤੇ ਬੋਲ ਗਿਆ ਹੋਵਾਂਗਾ ਕਿ ਵੀ ਸਾਹਿਤਮਾਲਾ ਵੰਨਗੀ ਕਿਤਾਬ ਹੈ ਬੇਟਾ, ਧਿਆਨ ਰੱਖ ਲਿਆ ਜੇ। ਕਿਹੜੀ ਕਿਤਾਬ ਹੈ? ਵੰਨਗੀ। ਵੰਨਗੀ ਕਿਤਾਬ ਦੇ ਵਿੱਚ ਜਿੰਨੀਆਂ ਵੀ ਤੁਹਾਡੀਆਂ ਇਕਾਂਗੀਆਂ ਹੈਗੀਆਂ, ਉਹਨਾਂ ਦੇ ਨਾਲ ਸੰਬੰਧਿਤ ਸਾਰੇ ਦੇ ਸਾਰੇ ਕੀ ਹੈ, ਵਸਤੂਨਿਸ਼ਠ ਪ੍ਰਸ਼ਨ ਜਿਹੜੇ ਹੈ ਉਹ ਮੈਂ ਤੁਹਾਡੇ ਨਾਲ ਡਿਸਕਸ ਕਰ ਲਏ ਆ। ਉਮੀਦ ਹੈ ਤੁਹਾਨੂੰ ਅੱਜ ਦਾ ਇਹ ਲੈਕਚਰ ਪਸੰਦ ਆਇਆ ਹੋਵੇਗਾ। ਜੇਕਰ ਪਸੰਦ ਆਇਆ ਤਾਂ ਤੁਸੀਂ ਆਪਣੇ ਦੋਸਤਾਂ ਦੇ ਨਾਲ ਇਸ ਨੂੰ ਸ਼ੇਅਰ ਵੀ ਕਰਨਾ ਹੈ, ਤੇ ਜਿਨ੍ਹਾਂ ਵਿਦਿਆਰਥੀਆਂ ਨੇ ਅਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣ। ਅੱਜ ਲਈ ਇੰਨਾ ਹੀ ਬੇਟਾ, ਆਪ ਸਭ ਦਾ ਬਹੁਤ ਬਹੁਤ ਧੰਨਵਾਦ।